ਸਟਾਫ ਮੈਂਬਰਸ, ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਵਿਸ਼ਵ ਪੰਜਾਬੀ ਦਿਵਸ ਮਨਾਇਆ ਜਾ ਰਿਹਾ ਹੈ, ਜੋ ਕਿ ਬਾਬਾ ਫਰੀਦ ਜੀ ਦੇ ਆਗਮਨ ਦਿਵਸ ਦੇ ਸੰਬੰਧ ਵਿੱਚ ਮਨਾਇਆ ਜਾ ਰਿਹਾ ਹੈ। ਹੁਣ ਇਹ ਹਰੇਕ ਸਾਲ ਮਨਾਇਆ ਜਾਇਆ ਕਰੇਗਾ। ਉਮੀਦ ਹੈ ਕਿ ਆਪਾਂ ਇਸੇ ਤਰ੍ਹਾਂ ਵੱਧ ਚੜ੍ਹ ਕੇ ਇਹਦੇ ਵਿੱਚ ਭਾਗ ਲਵਾਂਗੇ ਜੀ। ਮੈਂ ਇਸ ਸੰਬੰਧ ਵਿੱਚ ਇੱਕ ਆਪਣੀ ਰਚਨਾ ਬੋਲਣ ਲੱਗਿਆ ਜੀ। ਕਿਤਾਬਾਂ। ਪੜ੍ਹੋਗੇ ਕਿਤਾਬਾਂ ਤਾਂ ਬਣੋਗੇ ਮਹਾਨ ਬੱਚਿਓ, ਪੜ੍ਹੋਗੇ ਕਿਤਾਬਾਂ ਤਾਂ ਬਣੋਗੇ ਮਹਾਨ ਬੱਚਿਓ, ਅੱਖਰਾਂ ਤੋਂ ਮਿਲੂ ਜਦੋਂ ਇਹ ਗਿਆਨ ਬੱਚਿਓ। ਅੱਖਰਾਂ ਦਾ ਜਾਦੂ, ਅੱਖਰਾਂ ਦਾ ਜਾਦੂ ਫਿਰ ਸਿਰ ਚੜ੍ਹ ਬੋਲੂਗਾ, ਅੱਖਰਾਂ ਦਾ ਜਾਦੂ ਫਿਰ ਸਿਰ ਚੜ੍ਹ ਬੋਲੂਗਾ, ਰੋਸ਼ਨ ਭਵਿੱਖ ਵਾਲਾ ਉਹ ਬੂਹਾ ਖੋਲ੍ਹੂਗਾ। ਹੋਣੀਆਂ ਸਲਾਮਾਂ ਕਹੇ ਵਿਦਵਾਨ ਬੱਚਿਓ, ਹੋਣੀਆਂ ਸਲਾਮਾਂ ਕਹੇ ਵਿਦਵਾਨ ਬੱਚਿਓ, ਪੜ੍ਹੋਗੇ ਕਿਤਾਬਾਂ ਤਾਂ ਬਣੋਗੇ ਮਹਾਨ ਬੱਚਿਓ, ਅੱਖਰਾਂ ਤੋਂ ਮਿਲੂ ਜਦੋਂ ਇਹ ਗਿਆਨ ਬੱਚਿਓ। ਗਿਆਨ ਦਾ ਭੰਡਾਰ ਤੇਰੀਆਂ ਕਿਤਾਬਾਂ ਨੇ, ਗਿਆਨ ਦਾ ਭੰਡਾਰ ਤੇਰੀਆਂ ਕਿਤਾਬਾਂ ਨੇ, ਮਿੱਠੀ ਖੁਸ਼ਬੂ ਜੋ ਖਿੜਦੇ ਗੁਲਾਬਾਂ ਨੇ। ਗਿਆਨ ਦਾ ਭੰਡਾਰ ਤੇਰੀਆਂ ਕਿਤਾਬਾਂ ਨੇ, ਮਿੱਠੀ ਖੁਸ਼ਬੂ ਜੋ ਖਿੜਦੇ ਗੁਲਾਬਾਂ ਨੇ। ਗੁੰਗਿਆਂ ਨੂੰ ਵੀ ਦੇਣ ਜੋ ਜ਼ਬਾਨ ਬੱਚਿਓ, ਗੁੰਗਿਆਂ ਨੂੰ ਵੀ ਦੇਣ ਜੋ ਜ਼ਬਾਨ ਬੱਚਿਓ, ਪੜ੍ਹੋਗੇ ਕਿਤਾਬਾਂ ਤਾਂ ਬਣੋਗੇ ਮਹਾਨ ਬੱਚਿਓ, ਅੱਖਰਾਂ ਤੋਂ ਮਿਲੂ ਜਦੋਂ ਇਹ ਗਿਆਨ ਬੱਚਿਓ। ਉੱਚੀ ਸੋਚ ਤੇ ਬਣਾਉਣ ਵੱਡਾ ਕਿਰਦਾਰ ਨੇ, ਉੱਚੀ ਸੋਚ ਤੇ ਬਣਾਉਣ ਵੱਡਾ ਕਿਰਦਾਰ ਨੇ, ਹਰਫਾਂ ਦੇ ਸੰਗ ਪਾਉਂਦੇ ਜਿਹੜੇ ਪਿਆਰ ਨੇ, ਹਰਫਾਂ ਦੇ ਸੰਗ ਪਾਉਂਦੇ ਜਿਹੜੇ ਪਿਆਰ ਨੇ, ਦੁਨੀਆ 'ਚ ਸ਼ੋਭਾ ਹੋਊ, ਉੱਚਾ ਹੋਊ ਨਾਮ ਬੱਚਿਓ, ਪੜ੍ਹੋਗੇ ਕਿਤਾਬਾਂ ਤਾਂ ਬਣੋਗੇ ਮਹਾਨ ਬੱਚਿਓ, ਅੱਖਰਾਂ ਤੋਂ ਮਿਲੂ ਜਦੋਂ ਇਹ ਗਿਆਨ ਬੱਚਿਓ। ਲਾਸਟ ਹੈ ਜੀ। ਗੁਰੂਆਂ ਦੇ ਆਖੇ ਲੱਗ ਕਰਨੀ ਪੜ੍ਹਾਈ ਏ, ਗੁਰੂਆਂ ਦੇ ਆਖੇ ਲੱਗ ਕਰਨੀ ਪੜ੍ਹਾਈ ਏ, ਵਿੱਦਿਆ ਦੀ ਛੂਹਣੀ ਉੱਚੀ ਉਚਾਈ ਏ। ਗੁਰੂਆਂ ਦੇ ਆਖੇ ਲੱਗ ਕਰਨੀ ਪੜ੍ਹਾਈ ਏ, ਵਿੱਦਿਆ ਦੀ ਛੂਹਣੀ ਉੱਚੀ ਉਚਾਈ ਏ। ਬੀੜ kishan ਉਹੀ ਬਣਦੇ ਮਹਾਨ ਬੱਚਿਓ, ਬੀੜ kishan ਉਹੀ ਬਣਦੇ ਮਹਾਨ ਬੱਚਿਓ, ਪੜ੍ਹੋਗੇ ਕਿਤਾਬਾਂ ਤਾਂ ਬਣੋਗੇ ਮਹਾਨ ਬੱਚਿਓ, ਅੱਖਰਾਂ ਤੋਂ ਮਿਲੂ ਜਦੋਂ ਇਹ ਗਿਆਨ ਬੱਚਿਓ, ਜਦੋਂ ਇਹ ਗਿਆਨ ਬੱਚਿਓ। ਧੰਨਵਾਦ ਜੀ।